ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਪ
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ
ਹਾਂਜੀ।
ਕੀਤੀਆਂ ਸੀ, ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਪ
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀਆਂ ਸੀ, ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ। ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਪ
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀਆਂ ਸੀ, ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ। ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਪ
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ। ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ।
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ। ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ।
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ। ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ।
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ। ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਪ
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ?
ਹਾਂਜੀ।
ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਪ
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ?
ਹਾਂਜੀ।
ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ
ਰਿਸ਼ਤੇਦਾਰ ਤੇ ਆਉਂਦੇ ਹੀ ਆਉਂਦੇ ਜੀ, ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਪ
ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ?
ਹਾਂਜੀ।
ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ।